ਉਹ ਕੁਦਰਤੀ ਇੱਕ ਫਕੀਰ ਐ ਲੰਘਿਆ ਜਾਂਦਾ ਹੈ ਮਹਿਲਾਂ ਦੇ ਕੋਲ ਦੀ। ਉਹਨੂੰ ਆਪਦੀ ਤਾਕਤ ਨਾਲ ਵੇਖਿਆ ਵੀ ਰਾਜਾ ਪੁੱਤ ਤੋਂ ਬਿਨਾਂ ਨਿਰਾਸਾ ਹੈ, ਔਲਾਦ ਤੋਂ ਬਿਨਾਂ। ਉਹ ਖੜ੍ਹ ਗਿਆ। ਖੜ੍ਹਾ ਜੋ ਰਾਜੇ ਨੇ ਦੇਖਿਆ ਵੀ ਸੰਤ ਖੜ੍ਹੇ ਨੇ, ਭੱਜ ਕੇ ਆ ਗਿਆ। ਕਹਿੰਦਾ, ਰਾਜਾ, ਕੀ ਗੱਲ ਹੈ, ਉਦਾਸ ਆ? ਕਹਿੰਦਾ, ਮਹਾਰਾਜ, ਸੱਤ ਰਾਣੀਆਂ ਨੇ, ਕਿਸੇ ਦੇ ਬੱਚਾ ਨਹੀਂ ਹੋਇਆ। ਉਹਨਾਂ ਟਾਈਮਾਂ ਦੇ ਵਿੱਚ ਕਹਿੰਦੇ ਸੀ ਪੁੱਤ ਤੋਂ ਬਿਨਾਂ ਗਤੀ ਨਹੀਂ ਹੁੰਦੀ, ਵੀ ਜੇ ਪੁੱਤ ਨਹੀਂ ਤਾਂ ਮਾਂ ਪਿਓ ਦੀ ਗਤੀ ਨਹੀਂ ਹੁੰਦੀ। ਉਹ ਕਹਿੰਦਾ, ਕਿਉਂ ਘਬਰਾਉਣਾ ਹੈ? ਲੈ ਫੜ ਆਹ ਮੇਰੀ ਸੋਟੀ ਲੈ ਲਾ। ਕਹਿੰਦਾ, ਜਾ ਕੇ ਅੰਬਾਂ ਦੇ ਬੂਟੇ 'ਚ ਇੱਕ ਵਾਰ ਮਾਰੀਂ, ਸੱਤ ਅੰਬ ਡਿੱਗਣਗੇ, ਸੱਤੇ ਰਾਣੀਆਂ ਨੂੰ ਖਵਾ ਦੀਂ, ਸੱਤ ਪੁੱਤ ਹੋਣਗੇ। ਕਹਿ ਕੇ ਸਾਧ ਤਾਂ ਤੁਰ ਗਿਆ। ਉਹ ਕਹਿੰਦਾ, ਮਹਾਰਾਜ, ਤੁਸੀਂ ਆਓ, ਭੋਜਨ ਛਕੋ, ਮਹਿਲਾਂ ਜਾਓ। ਕਹਿੰਦਾ, ਮਹਿਲਾਂ ਸਾਧਾਂ ਦਾ ਕੀ ਕੰਮ ਹੈ? ਸਾਡਾ ਸਾਧਾਂ ਦਾ ਮਹਿਲਾਂ ਦੇ ਵਿੱਚ ਜਾਣ ਦਾ ਕੋਈ ਕੰਮ ਨਹੀਂ। ਅਸੀਂ ਤਾਂ ਰੋਹੀ ਰੰਜ 'ਚ ਰਹਿਣਾ, ਇਕਾਂਤ ਰਹਿਣਾ, ਜਿੱਥੇ ਮਾਲਕ ਦਾ ਭਜਨ ਕਰਨਾ ਹੈ। ਕਹਿੰਦਾ, ਨਹੀਂ, ਕਹਿੰਦਾ, ਬਾਹਲਾ ਕਰਦਾ ਤੇਰੇ ਮਹਿਲਾਂ ਦੇ ਗੇਟ ਮੂਹਰੇ ਖੜ੍ਹ ਜੂ, ਪਰ ਅੰਦਰ ਨਹੀਂ ਜਾਂਦਾ। ਚਲੋ ਉੱਥੇ ਉਹ ਪ੍ਰਸਾਦਾ ਛਕਾਇਆ, ਇਹ ਪੂਜਾ ਕਰਨ ਲੱਗਿਆ। ਕਹਿੰਦਾ, ਕੁਛ ਨਹੀਂ ਲੈਣਾ, ਬਿਲਕੁਲ ਨਹੀਂ ਲੈਣਾ, ਤੇ ਸੱਤੇ ਰਾਣੀਆਂ ਨੂੰ ਖਵਾ ਦੀਂ। ਕਹਿੰਦਾ, ਸੱਤ ਵਚਨ। ਸਾਧ ਤਾਂ ਕਹਿ ਕੇ ਤੁਰ ਗਿਆ ਭਾਈ। ਰਾਜੇ ਨੇ ਜਾ ਕੇ ਰਾਣੀਆਂ ਨੂੰ ਕਹਿਣ ਲੱਗਿਆ, ਲਓ ਇੱਕ ਫਕੀਰ ਜਾਂਦਾ ਸੀ ਭਗਤ ਰੱਬ ਦਾ, ਵੀ ਉਹਨੇ ਸੱਤ ਅੰਬ ਦਿੱਤੇ ਨੇ, ਸੱਤੇ ਜਾਣੀਆਂ ਤੁਸੀਂ ਖਾ ਲਓ, ਕਹਿੰਦਾ ਤੁਹਾਡੇ ਸੱਤਾਂ ਦੇ ਪੁੱਤ ਹੋਣਗੇ। ਉਹ ਛੋਟੀ ਰਾਣੀ ਤੀ ਜਿਹੜੀ ਕਿਤੇ ਉਹ ਇਸ਼ਨਾਨ ਕਰਦੀ ਤੀ, ਉਹ ਕਹਿੰਦੀ, ਮੇਰਾ ਤਾਂ ਤੂੰ ਐਂ ਕਰ, ਇੱਥੇ ਅਲਮਾਰੀ 'ਚ ਰੱਖ ਦੇ, ਮੈਂ ਨਹਾ ਨੂਹ ਕੇ ਖਾਊਂ। ਦੂਜਿਆਂ ਨੇ, ਛੀਆਂ ਨੇ ਖਾ ਲਿਆ ਭਈ, ਉਹਨੇ ਉੱਥੇ ਧਰਾ ਲਿਆ। ਉੱਥੇ ਧਰਾਇਆ, ਉਹ ਤਾਂ ਭੁੱਲ ਗਈ। ਰਾਤ ਲੰਘ ਗਈ, ਕਿਤੇ ਬਿੱਲੀ ਵੜ ਗਈ, ਵਾਸਨਾ ਆਉਂਦੀ ਤੇ ਅੰਬ 'ਚੋਂ, ਅੱਧਾ ਖਾ ਗਈ ਬਿੱਲੀ। ਤੇ ਤੜਕੇ ਉੱਠੀ, ਉਹਨੂੰ ਯਾਦ ਆਇਆ ਵੀ ਹੈਂ, ਮੈਂ ਤਾਂ ਉਹ ਫਲ ਕਿਹਾ ਤੀ ਰਾਜੇ ਨੇ ਜਿਹੜਾ ਖਾਧਾ ਹੀ ਨਹੀਂ। ਜਦੋਂ ਦੇਖਿਆ ਅੱਧਾ ਖਾਧਾ ਪਿਆ, ਕਹਿੰਦੀ ਜੇ ਨਾ ਖਾਧਾ ਰਾਜੇ ਨੂੰ ਪਤਾ ਲੱਗ ਗਿਆ, ਰਾਜਾ ਤਾਂ ਮੇਰੇ ਤੇ ਖਫਾ ਹੋਊਗਾ। ਕਹਿੰਦੀ ਚੱਲ ਕੀ ਹੁੰਦਾ ਹੈ? ਇਹ ਉਹਨੇ ਜੀ ਖਾ ਲਿਆ। ਖਾਧਾ, ਸੱਤਾਂ ਦੇ ਬੱਚੇ ਹੋ ਗਏ, ਪਰ ਉਹਦੇ ਅੱਧਾ ਹੋਇਆ, ਇੱਕ ਕੰਨ, ਇੱਕ ਅੱਖ ਤੇ ਅੱਧਾ ਸਰੀਰ ਹੋਇਆ। ਉਹ ਵਧੀਆ ਜਿਉਂਦਾ ਜਾਗਦਾ ਸੋਹਣਾ ਸੁਨੱਖਾ। ਉਹ ਕਹਿਣ ਲੱਗੀ, ਰਾਜਾ ਕੀ ਗੱਲ? ਕਹਿੰਦਾ, ਤੇਰੇ ਫਿਰ ਤੈਂ ਅੰਬ ਨਹੀਂ ਖਾਧਾ? ਕਹਿੰਦੀ, ਬਾਦਸ਼ਾਹ, ਮੈਥੋਂ ਹੋ ਗਈ ਗਲਤੀ, ਚਾਹੇ ਮਾਰ ਛੱਡ, ਮੈਂ ਤਾਂ ਭੁੱਲ ਗਈ, ਮੈਂ ਤੜਕੇ ਜਦੋਂ ਦੇਖਿਆ ਅੰਬ ਨੂੰ ਬਿੱਲੀ ਖਾ ਗਈ ਅੱਧੇ ਨੂੰ। ਕਹਿੰਦੀ, ਮੈਂ ਆਖਿਆ ਵੀ ਜਦੋਂ ਬਚਨ ਹੋਇਆ ਵੀ, ਕਹਿੰਦਾ ਠੀਕ ਆ। ਉਹ ਹੁਣ ਭਾਈ ਜਦੋਂ ਜਿਹੜੇ ਦੂਜੇ ਸੀ ਤੀਗੇ, ਉਹ ਤਾਂ ਨਫ਼ਰਤ ਕਰਨ ਲੱਗ ਗਏ, ਕਰਦੇ ਹੀ ਅੱਜ ਕੱਲ੍ਹ ਆਪ ਤੋਂ ਮਾੜੇ ਨੂੰ। ਲਾ ਲੈ ਲੈ ਮਾਰ ਨਾ, ਬਸ ਵਾਧੂ ਹੀ ਆ ਹੁਣ। ਤੇ ਕਦੇ ਵੀ ਆ, ਕਿਉਂ? ਚਲੋ ਹੁਣ ਤਾਂ ਗੱਡੀਆਂ 'ਚ ਬਹਿ ਕੇ ਅੱਗੇ ਬੋਤਿਆਂ ਤੇ ਜਾਂਦੇ ਜਾਂਦੇ ਜਿਹੜਾ ਮਾੜਾ ਜਿਹਾ ਕਸੋਬਲਾ ਜਿਹਾ ਬੰਦਾ ਨਾ, ਬੋਤੇ ਤੇ ਨਾ ਕੋਈ ਨਾਲ ਬਹਾਉਂਦਾ, ਨਾ ਰਹਿਣ ਦੇ, ਉਹ ਸਾਡੀ ਵੀ ਟੌਰ ਗਾਲੇਗਾ। ਹਾਂ, ਉਹ ਵਿਚਾਰਾ ਹਾੜੇ ਕੱਢੀ ਜਾਂਦਾ, ਯਾਰ ਨਹੀਂ ਨਹੀਂ ਰਹਿਣ ਦੇ ਭਰਾਵਾ, ਆਪਾਂ ਆ ਸਾਡੀ ਤਾਂ ਪੂਰੀ ਟੌਰ ਬਣਾਏ, ਪੱਟੀ ਮਿਸ ਕਰ ਦੇਗਾ। ਕੋਈ ਵੀ ਐਸਾ ਸੱਪਣ ਸਰੀਰ ਨੂੰ ਹਰੇਕ ਚਾਹੁੰਦਾ, ਜੇ ਮਾੜਾ ਜਿਹਾ ਕਸੋਬਲਾ ਹੈ, ਉਹਨੂੰ ਅਗਲਾ ਕਹਿੰਦਾ ਨਹੀਂ ਯਾਰ, ਆਪਣੇ ਨਾਲ ਬੈਠਾ ਨਹੀਂ ਸੋਹਣਾ ਲੱਗਣਾ। ਉਹਨੂੰ ਭਈ ਉਹ ਨਫ਼ਰਤ ਕਰਿਆ ਕਰਨ ਸ਼ੀਏ। ਉਹ ਬੰਦਾ ਉਹ ਚੁਸਤ ਸਿਆਰ ਕੁਦਰਤ ਕੰਨੀ, ਉਹ ਇੰਨਾ ਬੰਦਾ ਬਹੁਤ ਹੁਸ਼ਿਆਰ। ਉਹ ਰਾਣੀਆਂ ਕਹਿੰਦੀਆਂ, ਐਂ ਕਰੋ ਪੁੱਤ, ਬਾਦਸ਼ਾਹ ਦਾ ਕੰਮ ਹੁੰਦਾ ਸਦਾਗਰੀ ਕਰਨੀ, ਜਾਓ ਘੋੜੇ ਖਰੀਦ ਕੇ ਲਿਆਓ। ਭਾਈ ਜਦੋਂ ਉਹ ਤੁਰੇ, ਉਹ ਕਹਿੰਦਾ, ਮਾਂ ਮੈਂ ਵੀ ਵਗਦਾ। ਉਹ ਕਹਿੰਦੀ, ਪੁੱਤ ਇਹ ਤੇਰੇ ਨਾਲ ਕਰਦੇ ਨੇ ਨਫ਼ਰਤ, ਤੂੰ ਨਾ ਜਾ। ਕਹਿੰਦਾ, ਨਾ ਮਾਂ, ਮੈਂ ਜਾਊਂਗਾ। ਉਹ ਵੀ ਤੁਰ ਪਿਆ। ਉਹ ਕਹਿੰਦੇ, ਤੈਨੂੰ ਕਿਹਾ ਸੀ ਸਾਡੇ ਨਾਲ ਨਾ ਰਲ ਓਏ। ਕਹਿੰਦਾ, ਮੈਂ 10 ਕਰਮਾਂ 20 ਮਗਰ ਰਹਿ ਜਿਆ ਕਰੂੰ, ਤੁਸੀਂ ਮੂਹਰੇ ਤੁਰੇ ਚੱਲੋ। ਭਾਈ ਬਾਗੀ ਗਾਹਾਂ ਤੁਰੇ ਜਾਂਦੇ ਆ, ਇੱਕ ਬੇਰੀ ਦੇ ਬੜੇ ਸੋਹਣੇ ਬੇਰ, ਤੇ ਉਹ ਤਾਂ ਹੁਣ ਛੀਆਂ ਚੋਂ ਇੱਕ ਝਾੜੀ ਐ, ਦੂਜੇ ਖਾਈ ਜਾਣ। ਜਦੋਂ ਅੱਧਾ ਚੱਕਣ ਲੱਗੇ, ਕਹਿਣ, ਬੇਰ ਚੱਕਿਆ ਦੇਖ ਲਾ। ਵੀ ਪਰੇ ਬੈਠਾ ਰਿਹਾ, ਕਿਸੇ ਨੇ ਬੇਰ ਨਾ ਦਿੱਤਾ ਉਹਨੂੰ। ਨਾ ਛੀਆਂ ਨੇ ਖਾ ਕੇ ਤੁਰ ਪਏ। ਤੁਰੇ ਗਏ, ਤੁਰੇ ਗਏ। ਕਹਿੰਦੇ, ਉਹ ਤੂੰ ਵਗ ਜਾ ਹਜੇ ਵੀ ਸਾਡੇ ਨਾਲ, ਮਗਰ ਆ ਜਾ ਤੁਰ। ਕਹਿੰਦਾ, ਜਾਊਂ ਤਾਂ ਤੁਹਾਡੇ ਨਾਲ ਹੀ। ਚੱਲ ਜੇ ਨੇ ਉਦੋਂ ਲੋਕ ਲਾਉਂਦੇ ਹੁੰਦੇ, ਖੱਖੜੀਆਂ ਲਾਈਆਂ ਤੀਗੀਆਂ। ਕਹਿੰਦੇ ਖੱਖੜੀਆਂ ਦੀ ਜਦੋਂ ਆਵੇ ਵਾਸਨਾ, ਕੀਰੀ ਖੱਖੜੀ ਦੀ ਵਾਸਨਾ ਬਹੁਤ ਦੂਰ ਜਾਂਦੀ ਆ। ਉਹ ਤਾਂ ਭਈ ਚੰਗੀ ਜੱਟ ਦੀ ਬਾੜ ਕਰੀ, ਉਹ ਤਾਂ ਮਾੜੀ ਜਿਹੀ ਵੇਲ ਵੀ ਦੀ ਟੇਢਾ ਹੋ ਕੇ ਲੰਘ ਗਿਆ। ਉਹ ਉਹਨਾਂ ਤੋਂ ਲੰਘਿਆ ਨਾ ਜਾਵੇ। ਬਈ ਖੱਖੜੀਆਂ ਜਦੋਂ ਖਾਣ ਲੱਗ ਗਿਆ, ਕਹਿੰਦੇ ਸਾਨੂੰ ਵੀ ਦੇ ਦੇ। ਕਹਿੰਦਾ ਮੈਨੂੰ ਬੇਰ ਨਹੀਂ ਦਿੱਤੇ, ਮੈਂ ਤਾਂ ਨਹੀਂ ਦਿੰਦਾ। ਉਹ ਕਹਿੰਦੇ ਇਹਨੂੰ ਕੋਈ ਨਾ। ਜਦੋਂ ਬਾਹਰ ਨਿਕਲਿਆ, ਦਰਖਤ ਨਾਲ ਬੰਨ੍ਹਤਾ ਉਹਨਾਂ ਨੇ ਤਾਂ ਉਹ। ਕਹਿੰਦੇ ਸਾਲਾ ਆਪਾਂ ਨੂੰ ਖੱਖੜੀਆਂ ਨਹੀਂ ਦਿੱਤੀ। ਕਹਿੰਦਾ ਮੈਨੂੰ ਤੁਸੀਂ ਬੇਰ ਨਹੀਂ ਦਿੱਤੇ, ਬੰਨ੍ਹਿਆ ਆਪ, ਆਪ ਤੁਰ ਗਏ। ਕਹਿੰਦੇ ਚੱਲ ਇੱਥੇ ਆਪੇ ਕੋਈ ਜਾਨਵਰ ਖਾ ਜੂ। ਐਨੇ ਕੋਈ ਰਾਹੀ ਤੁਰਿਆ ਆਉਂਦਾ ਤੀ, ਉਹਨੇ ਦੇਖਿਆ ਬੰਦਾ ਬੰਨ੍ਹਿਆ ਪਿਆ। ਕਹਿੰਦਾ ਯਾਰ ਤੂੰ ਬੰਨ੍ਹਿਆ ਪਿਆ? ਕਹਿੰਦਾ ਭਰਾ ਮੇਰੇ ਭਰਾ ਨੇ ਸੀ, ਉਹ ਬੰਨ੍ਹ ਗਏ। ਕਹਿੰਦਾ ਮਾੜੀ ਗੱਲ ਆ। ਕਹਿੰਦਾ ਲੈ ਮੈਂ ਤੈਨੂੰ ਖੋਲ੍ਹਦਾ। ਉਹਨੇ ਖੋਲ੍ਹਤਾ ਭਾਈ, ਫੇਰ ਜਾ ਰਲਿਆ ਨਾਲ, ਫੇਰ ਜਾ ਰਲਿਆ। ਐਨੇ ਜੰਗਲ 'ਚ ਵੜ ਗਏ, ਹਨੇਰਾ ਹੋ ਗਿਆ। ਕਹਿੰਦੇ ਵੀ ਹੁਣ ਆਪਾਂ ਪੈਣ ਦਾ ਟਿਕਾਣਾ ਕਿੱਥੇ ਕਰੀਏ? ਜੰਗਲ ਦੇ ਵਿੱਚ ਇੱਕ ਰਾਖਸ਼ਣੀ ਤੀ, ਦੀਵਾ ਜਗੇ। ਕਹਿੰਦੇ ਵੀ ਹੋ ਦੀਵਾ ਜਗਦਾ ਹੈ। ਉਦੋਂ ਨਿਸ਼ਾਨੀ ਹੁੰਦੀ ਦੀਵੇ ਦੀ। ਜਿਹੜੇ ਆਹ ਕੁੱਤੇ ਹੁੰਦੇ, ਕੁੱਤੇ ਦੀ ਨਿਸ਼ਾਨੀ ਹੁੰਦੀ, ਜਦੋਂ ਰਾਤ ਨੂੰ ਕੁੱਤਾ ਭੌਂਕਦਾ ਸੁਣਦਾ ਨਾ, ਉੱਥੇ ਕਹਿੰਦੇ ਨੇ ਵੀ ਇੱਥੇ ਕੁੱਤਾ ਭੌਂਕਦਾ ਨਹੀਂ ਤਾਂ ਪਿੰਡ ਹੈ, ਨਹੀਂ ਉੱਥੇ ਬੰਦਾ ਹੈ। ਕਿ ਹੁਣ ਤਾਂ ਬਾਹਣਾ 'ਚ ਹੀ ਭੌਂਕੀ ਜਾਂਦੇ ਨੇ ਬਾਹਲੇ ਨੇ ਇਹ, ਉਦੋਂ ਇੰਨਾ ਨਾ ਹੁੰਦਾ।
ਕਹਿੰਦੇ ਵੀ ਕੋਈ ਹੈਗਾ ਜੋ ਦੀਵਾ ਜਗਦਾ। ਬਾਗੇ ਜੀ ਜਦੋਂ ਗਏ ਭਈ, ਉਹ ਰਾਖਸ਼ਣੀ ਨੇ ਕਿਹਾ ਵੀ ਆਹ ਤਾਂ ਵਧੀਆ ਖੁਰਾਕ ਆ ਗਈ। ਨਾਲ ਹੀ ਅੱਧਾ ਵਗ ਗਿਆ। ਉਹ ਕਹਿੰਦੀ, "ਭਾਈ ਆਓ, ਤੁਹਾਨੂੰ ਮੈਂ ਵਧੀਆ ਖਾਣਾ ਖਵਾਉਣੀ ਆ।" ਤੇ ਭਾਈ ਸੱਤ ਕੁੜੀਆਂ ਉਹਦੇ, ਉਹ ਤਾਂ ਖੁਸ਼ ਹੋ ਗਏ ਦੇਖ ਕੇ। ਭਈ ਰਾਖਸ਼ਣੀ ਨੇ ਕਰਿਆ ਕੀ, ਚੰਗਾ ਵਧੀਆ ਖਾਣਾ ਬਣਾਇਆ ਵੀ ਰਜਾ ਦਿਆਂ, ਰਾਤ ਨੂੰ ਵਧੀਆ ਨੀਂਦ ਆਜੂ, ਫਿਰ ਮਾਰਨੇ ਸੌਖੇ ਆ। ਬੁੜੀ ਦਾ ਰੂਪ ਧਾਰਿਆ ਵਾ। ਉਹ ਅੱਧੇ ਅੱਧੇ ਨੂੰ ਉਹਨਾਂ ਨੂੰ ਭਈ ਮੰਜੇ ਉਹਨੇ ਡਾਹ ਤੇ, ਇੱਕ ਪਾਸੇ ਆਪਦੇ ਕੁੜੀਆਂ ਦੇ ਡਾਹ ਤੇ, ਇੱਕ ਪਾਸੇ ਉਹਨਾਂ ਦੇ। ਉਹ ਅੱਧਾ ਕਹਿੰਦਾ ਵੀ ਮੈਨੂੰ ਤਾਂ ਮੰਜੇ ਤੇ ਨੀਂਦ ਨਹੀਂ ਆਉਂਦੀ ਮਾਈ। ਕਹਿੰਦੀ, ਹੋਰ? ਕਹਿੰਦਾ, ਮੈਂ ਤਾਂ ਜਿਹੜੀ ਉਹ ਤੇਰੀ ਪਰਸੱਤੀ ਆ, ਉਹ ਤੇ ਪਊਂ, ਮੈਂ ਤਾਂ ਪਿੰਡ ਘਰੇ ਵੀ ਐਈਂ ਪੈਂਦਾ ਹੁੰਦਾ। ਕਹਿੰਦੀ, ਪੈ ਜਾ। ਤੇ ਉਹ ਸ਼ਰਾਰਤੀ ਬਾਹਲਾ ਵੀ ਜਿਹੜੀ ਐਂ ਜੇ ਮੰਜੇ ਡਾਹੁੰਦੀ ਫਿਰਦੇ, ਕੋਈ ਗੱਲ ਆ। ਭਾਈ ਜਦੋਂ ਅੱਧੀ ਰਾਤ ਹੋ ਗਈ, ਦੇਖੇ ਵੀ ਤਾਂ ਸੁੱਤੇ ਪਏ ਨੇ ਸਾਰੇ, ਤੇ ਉਹ ਤਾਂ ਲੱਗ ਗਈ ਛੁਰੀ ਤਿੱਖੀ ਕਰਨ। ਉਹ ਛੁਰੀ ਤਿੱਖੀ ਕਰਨ ਲੱਗੀ ਏ, ਉਹ ਦੇਖੀ ਜਾਂਦਾ ਪਿਆ ਪਰਸੱਤੀ ਤੇ ਅੱਧਾ। ਕਹਿੰਦਾ, ਮਾਤਾ, ਤੈਂ ਛੁਰੀ ਤਿੱਖੀ ਕਰ ਲਈ, ਇਹ ਤਾਂ ਬਹੁਤ ਹਨੇਰਾ ਹੈ। ਕਹਿੰਦੀ, ਨਹੀਂ, ਇਹ ਤਾਂ ਐਂ ਵੀ ਤੁਹਾਨੂੰ ਤੜਕੇ ਸਬਜ਼ੀ ਸੁਬਜ਼ੀ ਬਣਾਊਂ, ਮੈਂ ਗੰਢੇ ਗੁੰਢੇ ਚੀਰ ਦਿਆਂ। ਉਹਨੇ ਆਖਿਆ, ਬੜਾ ਰੁੜ ਜਾਣਾ, ਇਹ ਨਹੀਂ ਸੌਂਦਾ। ਕਹਿੰਦੀ, ਸੌਂ ਜਾਗਾ। ਕਹਿੰਦਾ, ਮੈਂ ਕਿੱਥੇ ਸੌਂ ਜਾ, ਮੇਰੀ ਮਾਂ ਤਾਂ ਮੈਨੂੰ ਖੀਰ ਬਣਾ ਕੇ ਦਿੰਦੀ ਹੁੰਦੀ, ਫੇਰ ਮੈਨੂੰ ਨੀਂਦ ਆਉਂਦੀ ਹੁੰਦੀ। ਕਹਿੰਦੀ, ਤੈਨੂੰ ਮੈਂ ਬਣਾ ਦਿੰਦੀ ਹਾਂ ਖੀਰ। ਭਈ ਉਹਨੇ ਖੀਰ ਬਣਾ ਤੀ, ਡੱਕ ਲਿਆ ਖੀਰ ਨਾਲ ਵੀ ਹੁਣ ਇਹਨੂੰ ਖੀਰ ਦੇ ਡੱਕਿਆ ਸੌਂ ਜੂਗਾ। ਤੇ ਜਦੋਂ ਭਾਈ ਜਾਣ ਕੇ ਘਰਾੜੇ ਮਾਰਨ ਲੱਗ ਗਿਆ, ਉਹਨੇ ਆਖਿਆ ਵੀ ਇਹ ਵੀ ਸੌਂ ਗਿਆ। ਕਹਿੰਦੀ, ਨੂਣ ਮਿਰਚਾਂ ਲਿਆਵਾਂ ਮੈਂ ਹੁਣ। ਜਦੋਂ ਬਾਹਰ ਬਾਗੀ ਨਿਕਲ ਕੇ, ਸਈਦ ਨੇ ਉੱਠ ਕੇ ਕਹਿੰਦਾ ਉਹਨਾਂ ਨੂੰ, ਕਹਿੰਦਾ, ਬੁੜੀ ਨਹੀਂ ਪੈਂਦੋ, ਰਾਖਸ਼ਣੀ ਐ, ਤਾਂ ਛੁਰਾ ਤਿੱਖਾ ਕਰੀ ਬੈਠੀ ਐ। ਕਹਿੰਦੇ, ਹੁਣ? ਕਹਿੰਦਾ, ਮੇਰੇ ਨਾਲ ਲੱਗੋ। ਭਈ ਜਿੱਧਰ ਮੰਜੇ ਉਹਨਾਂ ਦੇ ਸੀ, ਚੱਕ ਚੱਕ ਕੁੜੀਆਂ ਦੇ ਡਾਹ ਤੇ, ਇਹਨਾਂ ਦੇ ਦੂਜੇ ਪਾਸੇ ਡਾਹ ਤੇ, ਕੁੜੀਆਂ ਵਾਲੇ ਪਾਸੇ, ਕੁੜੀਆਂ ਵਾਲੇ ਚਾਦਰੇ ਉਹਨਾਂ ਤੇ ਦੇ ਤੇ, ਉਹਨਾਂ ਵਾਲੇ ਉਹਦੇ ਦੇ ਤੇ। ਕਹਿੰਦਾ, ਹੁਣ ਪੈ ਜਾਓ ਇੱਥੇ। ਕਹਿੰਦਾ, ਰਹੋ ਜਾਗਦੇ। ਕਹਿੰਦਾ, ਰਾਖਸ਼ਣੀ ਆ, ਛੁਰੀ ਬਹੁਤ ਤਿੱਖੀ ਕਰੀ ਬੈਠੀ ਹੈ। ਜਦੋਂ ਉਹਨੇ ਦੇਖਿਆ ਵੀ ਸਾਰੇ ਸੁੱਤੇ ਪਏ ਨੇ, ਉਹ ਤਾਂ ਭਾਈ ਲੱਗ ਗਈ ਵੱਢਣ ਕੁੜੀਆਂ ਨੂੰ ਆਪਦੀਆਂ ਨੂੰ, ਸੱਤੇ ਮਾਰਤੀਆਂ। ਤੇ ਉਹਨੂੰ ਤਾਂ ਐਂ ਸੀ ਮੰਜੇ ਉਹੀ ਮੰਜੇ ਨੇ, ਤਾਂ ਇੱਧਰ ਪਏ ਨੇ ਮੇਰੀਆਂ ਕੁੜੀਆਂ ਦਾ। ਜਦੋਂ ਮਾਰਤੀਆਂ, ਜਦੋਂ ਪੱਲਾ ਚੱਕ ਕੇ ਦੇਖੇ ਵੀ ਤਾਂ ਕੁੜੀ ਆ ਮੇਰੀ ਤਾਂ, ਕੋਈ ਰੋਵੇ ਪਿੱਟੇ ਚੰਘਾੜਾ ਮਾਰੇ। ਕਹਿੰਦਾ, ਹੁਣ ਉੱਡ ਲੋ, ਹੁਣ ਨਾ ਇੱਥੇ ਖੜੋ। ਭੱਜ ਲਏ ਭਾਈ। ਕਹਿੰਦੇ, ਊਂ ਤਾਂ ਭਾਵੇਂ ਅੱਧਾ ਜਾਨ ਬਚਾਤੀ, ਉਹ ਮਾਰ ਦਿੰਦੀ। ਕਹਿੰਦਾ, ਤੁਸੀਂ ਸੌਂ ਗਏ? ਕਹਿੰਦਾ, ਮੈਂ ਤਾਂ ਪਰਸੱਤੀ ਤੇ ਟੇਢਾ ਪਿਆ ਦੇਖੀ ਜਾਂਦਾ ਸੀ ਵੀ ਕੀ ਕਰਦੀ ਐ ਇਹ, ਬੁੜੀ ਨਹੀਂ ਹੈਗੀ ਜਿਹੜੀ ਇੰਨੀ ਸੇਵਾ ਕਰਦੀ ਐ। ਕਹਿੰਦਾ, ਆਪਾਂ ਕੀ ਰਿਸ਼ਤੇਦਾਰ ਸੀ? ਕਹਿੰਦਾ, ਵਧੀਆ ਖਾਣਾ ਖਵਾਉਂਦੀ ਤੀ ਇਹ। ਕਹਿੰਦਾ, ਭੱਜ ਲੋ, ਆਊ ਆਪਣੇ ਮਗਰ ਵੀ। ਕਹਿੰਦਾ ਇਹ ਭਾਈ ਜੰਗਲ ਵਿੱਚ ਦੀ ਭੱਜੇ ਗਏ ਉਹ। ਰਾਖਸ਼ਣੀ ਨੇ ਕਿਹਾ ਵੀ ਬੜਾ, ਮੇਰੇ ਤਾਂ ਕੁੜੀਆਂ ਮਰਵਾ ਗਏ ਇਹ। ਕਹਿੰਦੀ, ਬਦਲਾ ਲਊਂ ਇਹਨਾਂ ਦਾ ਮੈਂ।
ਭਾਈ ਜਦੋਂ ਰਾਹ 'ਚ ਭੱਜੇ ਗਏ ਤੇ ਹੁਣ ਉਹ ਤਾਂ ਬਾਹਲਾ ਉੱਡਣੋਂ ਵਿਚਾਰਾ ਅੱਧੇ ਤੋਂ ਘੱਟ ਉੱਡਿਆ, ਪਏ ਰਾਖਸ਼ ਨੇ ਜਾ ਕੇ ਉਹ ਅੱਧਾ ਫੜ ਲਿਆ। ਫੜ ਕੇ ਕੁੱਟਿਆ। ਕੁੱਟ ਕੇ ਕਹਿੰਦੀ, ਤੈਨੂੰ ਤਾਂ ਨਾ ਮੈਂ ਜਿਉਂਦੇ ਨੂੰ ਨੂਣ ਲਾ ਕੇ ਖਾਊਂ, ਤੈਂ ਮੇਰੀਆਂ ਕੁੜੀਆਂ ਮਰਵਾਤੀਆਂ। ਕਹਿੰਦਾ, ਮੈਂ ਥੋੜ੍ਹੂ ਮਰਵਾਈਆਂ, ਮੈਂ ਤਾਂ ਤਹਾਂ ਪਿਆ ਸੀ ਪਰਸਤੀ ਤੇ, ਮੈਨੂੰ ਕੀ ਪਤਾ। ਕਹਿੰਦੀ, ਨਾ, ਤੂੰ ਸੌਂਦਾ ਨਹੀਂ ਸੀ, ਹੋਰ ਸਾਰੇ ਸੌਂਦੇ ਸੀ, ਤੈਂ ਕਿਤੇ ਕਰੀ ਐ? ਬਈ ਉਹਨੇ ਸੋਚਿਆ ਵੀ ਹੁਣ ਨਾ ਤਾਂ ਉਹ ਭੱਜ ਕੇ ਪੈਂਦੇ, ਉਹਨਾਂ ਨੇ ਮੈਨੂੰ ਛਡਾਇਆ, ਵੀ ਹੁਣ ਕਿਵੇਂ ਕਰੀਏ? ਉਹ ਕਹਿਣ ਲੱਗਾ, ਚੰਗਾ ਐਂ ਕਰ, ਮਾਰ ਦੀਂ, ਪਰ ਮੇਰੀ ਇੱਕ ਸ਼ਰਤ ਆ, ਉਹ ਪੂਰੀ ਕਰ ਦੇ। ਕਹਿੰਦੀ, ਕੀ? ਭਾਈ ਉਹਦੇ ਕੋਲੇ ਛੋਟਾ ਜਿਹਾ ਕੁੱਜਾ ਸੀਗਾ, ਰਾਖਸ਼ਣੀ ਦੇ ਘਰੋਂ ਚੱਕ ਕੇ ਲੈ ਗਿਆ, ਉਹਦੇ ਵਿੱਚ ਗਲੀਆਂ ਕੱਢ ਲਈਆਂ ਥੱਲੋਂ ਘਸਾ ਘਸਾ ਡੱਕਾ। ਕਹਿੰਦਾ, ਆਹ ਕੁੱਜੇ 'ਚ ਮੈਨੂੰ ਪਾਣੀ ਲਿਆ ਦੇ ਗੰਗਾ 'ਚੋਂ ਪੀਣ ਨੂੰ, ਉਹ ਦਰਿਆ 'ਚੋਂ, ਮੈਂ ਪਾਣੀ ਨਾਲ ਡੱਕ ਲੈਨਾ, ਫੇਰ ਤੂੰ ਮੈਨੂੰ ਮਾਰ ਦੀਂ, ਪਰ ਖਾਲੀ ਲੈ ਕੇ ਨਾ ਮੇਰੇ ਕੋਲੇ ਆ ਜੀਂ। ਕਹਿੰਦੀ, ਚੰਗਾ ਭਈ। ਉਹ ਜੋ ਭਰ ਲਿਆਇਆ ਕਰੇ, ਉਹ ਕੁੱਜੇ ਤੱਕ ਆਉਂਦਾ, ਉਹਦਾ ਰਾਹ 'ਚ ਫੇਰ ਡੁੱਲ੍ਹ ਜਾ ਕਰੇ, ਫੇਰ ਮੁੜ ਜਾ ਕਰੇ। ਤੇ ਦੋ ਵਾਰਾਂ ਗਈ, ਤੀਜੀ ਵਾਰ ਨੂੰ ਭੱਜ ਗਿਆ ਉੱਥੋਂ। ਜਦੋਂ ਭੱਜਿਆ, ਜੰਗਲ 'ਚ ਉਹਨਾਂ ਨਾਲ ਜਾ ਰਲਿਆ। ਮੂਹਰੇ ਪਿੰਡ ਆ ਗਏ। ਉਹ ਕਹਿੰਦੇ, ਇਹ ਤਾਂ ਆਹ ਆਉਂਦਾ। ਕਹਿੰਦੇ, ਉਹ ਤਾਂ ਫੜ ਲਿਆ ਤੇ ਬੁੜੀ ਜੀ ਨੇ। ਕਹਿੰਦਾ, ਤੁਸੀਂ ਮੇਰਾ ਵਧੀਆ ਫਾਇਦਾ ਕਰਿਆ, ਮੈਂ ਤੁਹਾਡਾ ਕਰਿਆ ਸੀਗਾ। ਉਹ ਕਹਿੰਦੇ ਵੀ ਐਂ ਕਰੋ, ਹੁਣ ਆਪਾਂ ਘੋੜੇ ਖਰੀਦੋ ਇੱਥੋਂ। ਉਹਨਾਂ ਨੇ ਭਈ ਇੱਕ ਘੋੜਾ ਖਰੀਦ ਲਿਆ ਸ਼ੀਆਂ ਨੇ। ਤੇ ਅੱਧਾ ਕਹਿਣ ਲੱਗਿਆ, ਕਹਿੰਦਾ, ਮੈਨੂੰ ਵੀ ਯਾਰ ਘੋੜਾ ਲੈ ਕੇ ਦੇ ਦਿਓ। ਕਹਿੰਦੇ, ਪੱਟਿਆ ਘੋੜੇ ਦਾ, ਤੈਨੂੰ ਕਹੇ ਸਾਡੇ ਨਾਲ ਨਾ ਰਲ, ਬੁਰਾ ਲੱਗਦਾ। ਤੇ ਮੈਂ ਰਾਵਾਂ ਦੀ ਗਧੀ ਲਈ। ਕਹਿੰਦਾ, ਯਾਰ ਵੇਚਣੀ ਆ? ਕਹਿੰਦਾ, ਹਾਂ। ਕਹਿੰਦਾ, ਲੈ ਵੀ ਮੈਨੂੰ ਇਹ ਦੇ ਦੇ। ਵੀ ਗਧੀ ਲੈ ਲਈ। ਉਹ ਤਾਂ ਘੋੜਿਆਂ ਤੇ ਚੜ੍ਹੇ, ਉਹ ਮਗਰ ਗਧੀ ਦੇ। ਕਹਿੰਦੇ, ਟਿੱਚਰਾਂ ਲੱਗ ਗਏ ਕਰਨ ਦੇ, ਰਾਜੇ ਦਾ ਮੁੰਡਾ ਬੜੀ ਸਵਾਰੀ ਚ ਕਰੀ ਹੈਗੀ। ਉਹ ਕਹਿੰਦਾ, ਕੋਈ ਨਾ ਭਾਈ। ਉਹਨੇ ਕਰਿਆ ਕੀ, ਜਿਹੜੇ ਕੋਲੇ ਚਾਂਦੀ ਦੇ ਰੁਪਈਏ ਦੀ ਘਾਹ ਦਾ, 1 ਰੁਪਈਆ ਪਾ ਕੇ ਘਾਹ ਦਾ ਗੁੱਛ ਮੁੱਛ ਜਿਹਾ ਕਰਕੇ ਗਧੀ ਨੂੰ ਖਵਾ ਦਿਆ ਕਰੇ। ਹੁਣ ਤਾਂ 50-60 ਰੁਪਈਏ ਖਵਾ ਦੇ ਗਧੀ ਤੋਂ ਕਰੇ। ਤੇ ਉਹਨਾਂ ਨੇ ਘੋੜਿਆਂ ਨੂੰ ਘਾਹ ਪਾਤਾ। ਉਹ ਕਹਿੰਦਾ, ਘੋੜੇ ਤਾਂ ਤੁਸੀਂ ਲੈ ਲਏ, ਮੇਰੀ ਗਧੀ ਦੀ ਰੀਸ ਨਹੀਂ ਕਰਦੇ ਇਹ। ਕਹਿੰਦੇ, ਕਿਵੇਂ? ਕਹਿੰਦਾ, ਤਾਂ ਚਾਂਦੀ ਦੇ ਰੁਪਈਏ ਸਿੱਟੂ ਜਦੋਂ ਲਿੱਦ ਕਰੀ। ਆਹ ਸਿੱਟੂ। ਕਹਿੰਦਾ, ਦੇਖ ਲਿਓ। ਚਿੱਟੀ ਚਾਦਰ ਵਿਛਾ ਕੇ ਗਧੀ ਉੱਤੇ ਬੰਨ੍ਹਤੀ ਵੀ ਉਹਨੇ। ਗਧੀ ਰਜਾ ਤੀ ਕੱਖਾਂ ਨਾਲ, ਹੁਣ ਆਖਰ ਨੂੰ ਤਾਂ ਲਿੱਦ ਕਰਨੀ ਤੀ। ਗਧੀ ਤੇ ਦੋ ਮਾਰੇ ਪਿੱਠ ਦੇ ਡੰਡੇ, ਤਾਂ ਲੱਗ ਗਈ ਰੁਪਈਏ ਸਿੱਟਣ। ਕਹਿੰਦੇ, ਗੱਲ ਪੱਕੀ ਆ ਭਾਈ। ਉਹ ਜਿਹੜੇ ਜਿੰਨੇ ਕੁ ਉਹਨੇ ਪਾਏ ਸੀ ਸਾਰੇ, ਇੱਕ ਰਹਿ ਗਿਆ, ਸਾਰੇ ਸਿੱਟ ਤੇ ਗਧੀ ਨੇ। ਕਹਿੰਦੇ, ਬੜਾ ਹੋਈ ਤਾਂ। ਕਹਿੰਦੇ, ਇਹ ਤੋਂ ਆਪਾਂ ਗਧੀ ਲਓ।
ਕਹਿੰਦਾ, ਲੈ ਵੀ ਐਂ ਕਰੋ, ਗਧੀ ਦੇ ਦਿਓ। ਕਹਿੰਦਾ, ਨਾ, ਮੈਂ ਨਹੀਂ ਦਿੰਦਾ। ਇਹ ਤਾਂ ਕਹਿੰਦਾ ਮਾਲੋ ਮਾਲ ਕਰ ਦੂੰ ਮੈਂ, ਤੁਹਾਡੇ ਘੋੜੇ ਕਿੰਨੇ ਕੁ ਦੇ ਨੇ? ਕਹਿੰਦਾ, ਇਹ ਤਾਂ ਰੋਜ਼ ਆਹ ਕੰਮ ਕਰਿਆ ਕਰੂ, ਗਰੇ ਲਾ ਦੂ ਪੈਸਿਆਂ ਦੇ। ਕਹਿੰਦੇ, ਬੜਾ ਹੋਇਆ ਤਾਂ ਬੜਾ ਹੁਸ਼ਿਆਰ ਹੈ, ਆਪਾਂ ਘੋੜਿਆਂ ਤੇ ਪੂਰੇ ਪੈਸੇ ਲਾ ਲਏ। ਕਹਿੰਦਾ, ਨਹੀਂ, ਲਈ ਮੈਂ ਸਸਤੀ ਆ, 15 ਕੁ ਰੁਪਈਆਂ ਦੀ ਲਈ ਆ। ਹੈਂ? ਕਹਿੰਦਾ, 15 ਦੀ ਲਈ ਆ। ਕਹਿੰਦਾ, ਦੇਖ ਲਓ ਕਿੰਨੇ ਦੇ ਤੇ ਹੁਣ ਇਹਨੇ। ਇਹ ਤਾਂ 50-60 ਰੁਪਈਏ ਨੇ। ਕਹਿੰਦਾ, ਫਿਰ ਜਿੰਨੇ ਵਾਰੀ ਲਿੱਦ ਕਰੂਗੀ, ਓਨੇ ਵਾਰੀ ਇੰਨੇ ਦਿਆ ਕਰੂ। ਮੈਂ ਤਾਂ ਮਾਲੋ ਮਾਲ ਹੋ ਜੂ, ਮੈਂ ਤੁਹਾਨੂੰ ਗਧੀ ਨਹੀਂ ਵੇਚਦਾ ਹੈਗਾ। ਕਹਿੰਦੇ ਨਾ, ਕਹਿੰਦੇ ਵੀ ਚਲੋ ਹੁਣ ਆਪਾਂ ਵਾਪਸ ਚੱਲਦੇ ਆਂ ਪਿੰਡ ਨੂੰ। ਚਲੋ ਵੀ ਕਹਿੰਦੇ। ਉਹ ਭਈ ਗਧੀ ਤੇ ਬੈਠਾ, ਉਹ ਘੋੜੀਆਂ ਤੇ ਬੈਠੇ। ਤੇ ਜਦੋਂ ਆਪਦੇ ਰਾਜ ਦੇ ਨੇੜੇ ਲੱਗ ਗਏ, ਉਹ ਕਹਿੰਦੇ, ਓਏ ਤੂੰ ਬੁਰਾ ਲੱਗਦਾ ਐਂ, ਕਹਿੰਦਾ ਫੇਰ ਵੀ ਰਾਜੇ ਦਾ ਪੁੱਤ ਐਂ, ਅਸੀਂ ਤਾਂ ਘੋੜੇ ਤੇ, ਤੂੰ ਗਧੀ ਤੇ ਬੈਠਾ ਐਂ, ਤੂੰ ਸਾਡੀ ਗੱਲ ਮੰਨ ਲੈ, ਗਧੀ ਸਾਨੂੰ ਦੇ ਦੇ, ਘੋੜੇ ਤੇ ਮੌਜ ਨਾਲ ਸਾਡੇ ਨਾਲ ਜਾਏਗਾ। ਕਹਿੰਦਾ, ਨਗਦ ਰੁਪਈਏ ਲਊਂ, ਉਧਾਰ ਨਹੀਂ ਕਰਦਾ ਤੁਹਾਡੇ ਨਾਲ। ਕਹਿੰਦੇ ਵੀ ਚੰਗਾ ਭਾਈ, ਘੋੜਾ ਲੈ ਲਿਆ। ਕਹਿੰਦਾ, ਮੈਂ ਜੇ ਤੁਸੀਂ ਕੱਲ੍ਹ ਨੂੰ ਕਹੋ ਮੋੜਨੀ ਮੂੜਨੀ ਨਹੀਂ, ਮੈਂ ਘੋੜਾ ਨਹੀਂ ਮੋੜਨਾ। ਕਹਿੰਦੇ ਨਾ। ਭਾਈ ਗਏ, ਰਾਣੀਆਂ ਕਹਿੰਦੀਆਂ, ਆਹ ਤੁਸੀਂ ਕੀ ਕਰਿਆ, ਇੱਕ ਗਧੀ ਲਿਆਏ, ਗਧੀ ਦਾ ਕੀ ਕਰਾਉਣਾ ਸੀਗਾ? ਕਹਿੰਦੇ, ਬੇਬੇ ਬੋਲੋ ਨਾ, ਤਾਂ ਬਾਹਲੀ ਕੀਮਤੀ ਚੀਜ਼ ਆ। ਅੱਛਾ, ਕਿ ਹਾਂ। ਇਹਨੂੰ ਪੌਸ ਮਾਰ ਕੇ ਛੋਲੇ ਛੂਲੇ ਚੰਗਾ ਭਾਈ ਉਹਨਾਂ ਨੇ ਨੌਕਰਾਂ ਨੂੰ ਕਿਹਾ ਵੀ ਚੰਗਾ ਹਰਾ ਘਾਹ ਲਿਆਓ ਕਰਾਂ ਵਧੀਆ। ਗਧੀ ਰਜਾ ਲਈ। ਕਹਿੰਦੇ, ਚਿੱਟੀ ਚਾਦਰ ਲਿਆਓ। ਬੁੜੀਆਂ ਕਹਿੰਦੀਆਂ ਕਿ ਉੱਤੇ ਦੇਣੀ ਆ ਤੇ ਕਹਿੰਦੇ ਉੱਤੇ ਕਿਉਂ, ਥੱਲੇ ਵਿਛਾਉਣੀ ਆ ਤੇ। ਹੈ ਫੋਟ ਢਹਿ ਜਾਣੇ, ਉਹ ਗਧੀ ਦੇ ਥੱਲੇ ਵਿਛਾ ਕੇ ਕੀ ਕਰਾਉਣਾ? ਕਹਿੰਦੇ, ਬੇਬੇ ਤੁਹਾਨੂੰ ਨਹੀਂ ਪਤਾ, ਤੁਹਾਨੂੰ ਫੇਰ ਹੀ ਪਤਾ ਲੱਗੂ ਵੀ ਗਧੀ ਕੀ ਚੀਜ਼ ਆ। ਭਈ ਬੰਨ੍ਹ ਲਈ, ਡੰਡਾ ਲੈ ਲਿਆ, ਖੋਤੀ ਦੇ ਪਿੱਠ ਤੇ ਮਾਰਨ, ਕਿੱਥੋਂ ਸਿੱਟੇ ਡੰਡੇ। ਰੁਪਈਏ ਤਾਂ ਉਹਨੇ ਪਾਏ ਸੀ, ਕਿੱਥੋਂ ਡਿੱਗਣ? ਉਹ ਜੋ ਡੰਡਾ ਮਾਰਨ ਪਈ ਲੈ ਦੇ ਛੱਡਦੇ, ਕਹਿੰਦੇ ਬੜੇ 1 ਰੁਪਈਆ ਕਿਤੇ ਜਿਹੜਾ ਪਹਿਲਾਂ ਵਾਲਾ ਦੀ ਨਿਕਲਿਆ। ਕਹਿੰਦੇ ਉਹਦੇ ਬਾਰੇ ਤਾਂ ਖਾਸੇ ਇਕੱਠੇ ਸਿੱਟਦੀ ਸੀ ਆਪਣੇ ਵਾਰੀ। ਚੱਲ ਕਹਿੰਦੇ ਦੇਖ ਜੂ, ਕੱਲਾ ਕੱਲਾ ਸਿੱਟੀ ਜਾਣ ਦੇ। ਪਿੱਠ ਸਜਾ ਤੀ ਸੀਆਂ ਨੇ ਕੁੱਟ ਕੁੱਟ ਪਈ ਗਧੀ ਦੀ, ਗਧੀ ਟੀਟਣੇ ਮਾਰੇ ਬੁੜਕੇ। ਉਹ ਕਹਿੰਦੇ, ਕਿਉਂ ਮਾਰੀ ਇਹਨੂੰ ਵਿਚਾਰੇ ਜਾਨਵਰ ਨੂੰ? ਕਹਿੰਦੇ, ਬੇਬੇ ਰੁਪਈਏ ਸਿੱਟਦੀ ਐ ਲਿੱਦ ਦੇ ਥਾਂ ਅੱਗੇ ਤਾਂ ਇਹ।
ਇੱਕ ਤਾਂ ਦੇਤਾ ਜੀ।
ਅੱਜ ਇੱਕ ਦਿੱਤਾ, ਮੁੜ ਕੇ ਹਟ ਗਈ। ਉਹ ਕਹਿੰਦੀ, ਮਰ ਜਾਣਾ, ਉਹ ਗਧੀ ਕਿਵੇਂ ਐਂ ਕਰਦੀ ਹੁੰਦੀ ਆ? ਕਹਿੰਦੇ, ਨਾ, ਸਾਡੇ ਸਾਹਮਣੇ ਕਹਿੰਦਾ ਅੱਧੇ ਨੇ ਇੱਕ ਡੰਡਾ ਮਾਰਿਆ ਦੇ ਦੇ। ਕਹਿੰਦਾ ਢੇਰ ਲਾਤਾ ਰੁਪਈਆਂ ਦਾ। ਤੇ ਕਹਿੰਦਾ ਅੱਜ ਰੁਪਈਆ ਇੱਕ ਸਿੱਟ ਕੇ ਬੰਦ ਕਰਤੀ। ਕਹਿੰਦੇ ਖੜ੍ਹ ਜੋ ਬਿੰਦ, ਦਮ ਲੈ ਲਓ। ਵੀ ਦਮ ਦਮ, ਕਹਿੰਦੇ ਹੋਰ ਖਵਾਓ ਇਹਨੂੰ, ਭੁੱਖੀ ਨਾ ਹੋਵੇ। ਭਾਈ ਗਧੀ ਨੂੰ ਹੋਰ ਘਾਹ ਘੂ ਖਵਾਇਆ ਤੇ ਪਾਣੀ ਪੂਣੀ ਪਿਆ ਤਾ। ਕਹਿੰਦੇ ਵੀ ਹੁਣ ਕੁੱਟ ਕੇ ਦੇਖੋ, ਹੁਣ ਤਾਂ ਜਮਾਂ ਰੱਜੀ ਵੀ ਹੈ। ਭਾਈ ਫੇਰ ਚੱਕ ਲਏ ਡੰਡੇ ਸਾਰਿਆਂ ਨੇ। ਗਧੀ ਤੇ ਪਈ ਮਾਰਨ, ਗਧੀ ਟੀਟਣੇ ਮਾਰੇ, ਭਾਈ ਭੱਜੀ ਫਿਰੇ ਕਿੱਲੇ ਦੇ ਆਲੇ ਦੁਆਲੇ। ਰਾਣੀਆਂ ਕਹਿੰਦੀਆਂ, ਇਹਨੂੰ ਕਿਉਂ ਵੱਢਦੇ ਹੋ ਤੁਸੀਂ? ਗਧੀਆਂ ਨਹੀਂ ਐਂ ਕਰਦੀਆਂ। ਕਹਿੰਦੇ ਨਾ, ਸਾਡੇ ਸਾਹਮਣੇ ਕਰਿਆ ਇਹਨੇ, ਅੱਜ ਖਾਨੀ ਕੀ ਪਲੇਗ ਪੈ ਗਈ। ਪੈਸੇ ਲਾਏ ਸੀ, ਘੋੜਾ ਦੇ ਤਾ ਬੇਬੇ ਦੇ ਵੱਟੇ, ਗਧੀ ਵੱਟੇ ਦਾ ਸੀ ਅੱਧੇ ਨੂੰ।
ਉਹ ਅੱਧੇ ਦੀ ਮਾਂ ਭਾਈ ਬਾਗੋ ਬਾਗ ਜੋ ਘੋੜਾ ਲੈ ਕੇ ਵਗ ਗਿਆ ਘਰੇ। ਕਹਿੰਦੀ, ਪੁੱਤ, ਪੈਸੇ ਪੂਸੇ ਤਾਂ ਤੇਰੇ ਕੋਲ ਹੈ ਨਹੀਂ, ਘੋੜਾ ਤਾਂ ਮਹਿੰਗਾ ਹੁੰਦਾ ਹੈ। ਕਹਿੰਦਾ, ਬੇਬੇ, ਫਿਕਰ ਨਾ ਮੰਨ। ਕਹਿੰਦਾ, ਗਧੀ ਪਰ ਤੇ ਘੋੜਾ ਲਿਆ। ਕਹਿੰਦੀ, ਹੈਂ, ਗਧੀ ਪਰ ਤੇ ਘੋੜਾ ਤੈਨੂੰ ਕਿਵੇਂ ਮਿਲ ਗਿਆ? ਕਹਿੰਦਾ, ਤੂੰ ਮਾੜਾ ਜਿਹਾ ਉੱਧਰ ਜਾ ਕੇ ਤਾਂ ਉਹਨਾਂ ਦੇ ਮਹਿਲਾਂ 'ਚ। ਜਦੋਂ ਗਈ ਭਾਈ, ਗਧੀ ਦੇ ਲਾਮੂ ਡਾਂਗਾਂ ਲਈ ਖੜ੍ਹੇ। ਉਹ ਕਹਿੰਦੀ, ਕਿਉਂ ਕੁੱਟਦੇ ਇਹਨੂੰ? ਕਹਿੰਦੇ, ਕੁੱਟਦੇ ਕੀ ਆ, ਤੁਹਾਡੇ ਅੱਧੇ ਨੂੰ ਤਾਂ ਕਹਿੰਦੇ ਨੇ ਢੇਰ ਲਾਤਾ ਚਾਂਦੀ ਦੇ ਰੁਪਈਆ, ਸਾਡੇ ਵਾਰੀ ਇੱਕੋ ਹੀ ਸੱਟਿਆ। ਕੁੱਟੇ ਤੋਂ ਕਹਿੰਦੇ ਦਿੰਦੀ ਆ, ਉਹਨੇ ਕੁੱਟੀ ਤੀ ਸਾਡੇ ਸਾਹਮਣੇ। ਭਾਈ ਉਹ ਰਾਣੀ ਹੱਸ ਪਈ, ਕਹਿੰਦੀ, ਹੈ ਤਾਂ ਮੇਰਾ ਪੁੱਤ ਪੂਰਾ ਹੁਸ਼ਿਆਰ। ਤੇ ਕਹਿੰਦੀ ਐਂ ਮੁੜ ਗਈ, ਕਹਿੰਦੀ, ਤੁਸੀਂ ਉਹਨੂੰ ਪੁੱਛ ਲਓ ਭਾਈ। ਕਹਿੰਦਾ, ਉਹਨੂੰ ਕੀ ਪੁੱਛਣਾ, ਕੱਖ ਖਵਾਏ ਤੇ ਉਹਨੇ ਹਰਾ ਸਾਡੇ ਸਾਹਮਣੇ ਘਾਹ ਇਹਨੂੰ, ਜਦੋਂ ਰੱਜ ਲਈ, ਦੋ ਮਾਰੇ ਡੰਡੇ, ਕਹਿੰਦਾ ਇਹਦਾ ਢੇਰ ਲਾਤਾ। ਉਹ ਕਹਿੰਦੀ, ਪੁੱਤ ਹੁਣ ਉਹ ਅੱਧਿਆ, ਉਹ ਤਾਂ ਗਧੀ ਨੂੰ ਕੁੱਟੀ ਜਾਂਦੇ ਨੇ। ਕਹਿੰਦਾ, ਬੇਬੇ ਕੁੱਟੀ ਜਾਣ, ਹੁਣ ਨਹੀਂ ਹਿੱਲਦੀ ਉਹ। ਕਹਿੰਦੀ, ਫੇਰ ਕੀ ਗੱਲ? ਕਹਿੰਦਾ, ਰੁਪਈਏ ਤਾਂ ਮੈਂ ਖਵਾਏ ਸੀ ਘਾਹ ਨਾਲ ਗਧੀ ਨੂੰ। ਕਹਿੰਦੀ, ਵਾਹ ਵੇ ਅੱਧਿਆ, ਦਿਮਾਗ ਤੇਰਾ ਪੁੱਤ ਪੂਰਾ ਕੰਮ ਕਰਦਾ। ਕਹਿੰਦਾ, ਉਹ ਤਾਂ ਮੈਂ ਹੀ ਕੱਢ ਲਏ ਡੰਡੇ ਮਾਰ ਕੇ। ਕਹਿੰਦਾ, ਹੁਣ ਤਾਂ 1 ਰੁਪਈਆ ਰਹਿ ਗਿਆ ਸੀ, ਮੈਂ ਗਿਣ ਕੇ ਪਾਏ ਸੀ। ਕਹਿੰਦੇ, ਉਹ ਵੀ ਕਹਿੰਦੇ ਨੇ ਇੱਕੋ ਹੀ ਸਿੱਟਿਆ। ਕਹਿੰਦਾ, ਬਸ ਉਹ ਆਪਣੇ ਵਾਲਾ ਹੀ ਸੀ। ਕਹਿੰਦਾ, ਹੁਣ ਉਹਦੇ ਕੋਲੇ ਕੁਛ ਨਹੀਂ। ਕਹਿੰਦਾ, ਕਿਉਂ ਵੱਢੀ ਜਾਂਦੇ ਨੇ, ਜਾ ਕੇ ਉਹਨਾਂ ਨੂੰ ਕਹਿ ਦੇ ਕੁੱਟੋ ਨਾ, ਰੁਪਈਏ ਢਿੱਡ ਚੋਂ ਮੁੱਕ ਗਏ, ਇਹਦੇ ਕੋਲੇ ਰੁਪਈਆ ਹੁਣ ਕੁਛ ਨਹੀਂ, ਕਿਉਂ ਵਿਚਾਰੀ ਨੂੰ ਤੰਗ ਕਰਦੇ ਹੋ? ਉਹ ਕਹਿੰਦੀ ਫੇਰ ਭਾਈ ਬਾਗੀ। ਉਹ ਕਹਿੰਦੀ, ਵੇ ਭਾਈ ਮੁੰਡਿਓ, ਗੱਲ ਸੁਣੋ ਮੇਰੀ, ਇਹਨੂੰ ਕਿਉਂ ਕੁੱਟੀ ਜਾਂਦੇ ਹੋ? ਕਹਿੰਦੇ, ਮਾਸੀ ਕੁੱਟੀਏ ਨਾ, ਅੱਧੇ ਹੁੰਦੇ ਨੇ ਬਹੁਤ ਢੇਰ ਲਾਤਾ, ਸਾਡੇ ਵਾਰੀ ਇੱਕੋ ਹੀ ਦਿੱਤਾ। ਕਹਿੰਦੀ, ਬਸ ਉਹੀ ਦੇ ਦੇ ਇਹਨੂੰ, ਗਧੀ ਨੂੰ ਕਿਉਂ ਮਾਰਦੇ ਹੋ? ਉਹ ਤਾਂ ਗਧੀ ਨੂੰ ਤਾਂ ਉਹਨੇ ਖਵਾਏ ਸੀ, ਇਹਨੂੰ ਕੁੱਟ-ਕੁੱਟ ਨਾ ਮਾਰ ਦਿਓ, ਪਾਪ ਹੁੰਦਾ ਹੈ। ਕਹਿੰਦੇ, ਬੜਾ ਖਰਾਬ ਹੈ ਉਹ। ਕਹਿੰਦੇ, ਆਪਣੇ ਨਾਲ ਹੁਸ਼ਿਆਰੀ ਕਰ ਗਿਆ। ਕਹਿੰਦੇ, ਆਪਾਂ ਤਾਂ ਕਹਿੰਦੇ ਸੀ ਸਾਡੇ ਨਾਲ ਨਾ ਰਲ, ਸਾਡੀ ਬੇਇੱਜ਼ਤੀ ਹੁੰਦੀ ਹੈ। ਲੋਹੜਾ ਆ ਗਿਆ। ਕਹਿੰਦਾ, ਜੇ ਸਾਬਤ ਹੁੰਦਾ ਪਤਾ ਨਹੀਂ ਕੀ ਕਰਦਾ ਇਹ। ਕਹਿੰਦੇ, ਇਹ ਤਾਂ ਅੱਧਾ ਹੀ ਹੈ। ਕਹਿੰਦੇ, ਇਹ ਤਾਂ ਲੋਹੜਾ ਲਈ ਜਾਂਦਾ ਹੈ। ਉਹ ਕਹਿੰਦੀ, ਬਸ ਤੁਸੀਂ ਇਹਨੂੰ ਕੁੱਟੋ ਨਾ ਵਿਚਾਰੀ, ਇਹਦਾ ਕੋਈ ਕਸੂਰ ਨਹੀਂ, ਇਹ ਤਾਂ ਨਾ ਐਦੂੰ ਵੱਧ ਨਹੀਂ ਕੁਛ ਕਰਦੀ ਹੈਗੀ।